ਫਤਿਹਗੜ ਚੂੜੀਆ ਡੇਰਾ ਬਾਬਾ ਨਾਨਕ ਰੋਡ ਉੱਪਰ ਸਥਿਤ ਸ਼ਾਹਪੁਰ ਜਾਜਨ ਦੇ ਸਕੀ ਦੇ ਪੁਲ ਉੱਪਰ ਨਜ਼ਦੀਕੀ ਪਿੰਡ ਖੰਨਾ ਚਮਾਰਾ ਦੇ ਸਰਪੰਚ ਦੀ ਕਾਰ ਨਾਲ ਟੱਕਰ ਮਾਰ ਕੇ ਕੁਝ ਵਿਅਕਤੀਆਂ ਵੱਲੋਂ ਉਸ ਦੀ ਗੱਡੀ ਨੂੰ ਪਲਟਾਉਣ ਦੀ ਕੋਸ਼ਿਸ਼ ਕੀਤੀ, ਪਰ ਸਰਪੰਚ ਦੀ ਵਾਲ-ਵਾਲ ਜਾਨ ਬਚ ਗਈ ਹੈ। ਇਸ ਸੰਬੰਧੀ ਥਾਣਾ ਡੇਰਾ ਬਾਬਾ ਨਾਨਕ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਹੈ।
ਮਾਮਲਾ, ਅਸੀਂ ਜਾਣ ਡੇ ਸੀ ਡਾਕਟਰ ਸਾਹਿਬ ਨੂੰ ਲੈਣ ਲੈ ਛੱਡਣ ਜਾਣ ਡੇ ਸੀ, ਮੱਝ ਬਿਮਾਰ ਸੀਗੀ ਅਤੇ ਠੀਕ ਨਹੀਂ ਸੀ ਅਤੇ ਡਾਕਟਰ ਸਾਹਿਬ ਨੂੰ ਲੈ ਕੇ ਆਏ ਹਾਂ ਅਤੇ ਉਹਨਾਂ ਨੂੰ ਛੱਡਣ ਜਾਣ ਡੇ ਸੀਗੇ। ਕਰੀਬ ਢਾਈ ਪੌਣੇ ਤਿੰਨ ਦਾ ਟਾਈਮ ਸੀਗਾ ਅਤੇ ਉੱਥੇ ਗੱਡੀ ਅੱਗੇ ਖਲੋਤੀ ਸੀ ਇੱਕ ਸਕਾਰਪੀਓ ਵਰਗੀ, ਅਤੇ ਸਕਾਰਪੀਓ ਗੱਡੀ ਖਲੋਤੀ ਅਤੇ ਉਹ ਬੰਦੇ ਜਿਹੜੇ ਆ ਉਹਨਾਂ ਖਿਲਾਰਿਆ ਡਾਕਟਰ ਸਾਹਿਬ ਨੂੰ ਅਤੇ ਅਸੀਂ ਵੀ ਹਫਲ ਗਏ। ਸੈਂਟਰ 'ਚ ਹੀ ਜਿਸ ਤਰ੍ਹਾਂ ਵੀ ਥੋੜ੍ਹਾ ਥੋੜ੍ਹਾ ਜਿਹਾ ਰਸਤਾ ਹੈ ਕਾਫੀ, ਬਾਕੀ ਜ਼ਿਆਦਾ ਨਹੀਂ।
ਜੀ ਜੀ।
ਅਤੇ ਉਹ ਅਸੀਂ ਹਫਲ ਗਏ, ਅਸੀਂ ਕਿਹਾ ਵੀ ਬੰਦੇ ਪੈ ਗਏ ਆ ਜਾਪਦੇ ਕੀ ਹੈ ਨਾ।
ਹੂੰ।
ਉਹ ਫਿਰ ਬੰਦੇ ਜਦੋਂ ਡਾਕਟਰ ਸਾਹਿਬ ਨੇ ਪੁੱਛਣ ਗਿੱਛਣ ਕਰਨ ਲੱਗ ਪਏ ਅਤੇ ਇੱਕ ਗੱਡੀ ਪਿੱਛੋਂ ਆਈ ਆ, ਉਹਨਾਂ ਟੱ ਟੱਚ ਕੀਤੀ ਆ। ਉਹ ਗੱਡੀ ਟੱਚ ਕੀਤੀ ਆ ਅਤੇ ਸਾਡੀ ਗੱਡੀ ਜਿਹੜੀ ਸਾਈਡ ਨੂੰ ਨਿਕਲ ਗਈ ਆ ਬੈਕ 'ਤੇ, ਬੈਕ ਜਾ ਕੇ ਗੱਡੀ ਰੇੜ ਢਲਾਣ ਬਹੁਤ ਜ਼ਿਆਦਾ ਸੀ ਉਹਦੇ ਤੋਂ, ਸਾਡੀ ਗੱਡੀ ਫਿਰ ਬਾਜੀ ਪੈ ਗਈ, ਪਲਟ ਗਈ ਗੱਡੀ।
ਹਿੱਟ ਕੀਤਾ ਤੁਹਾਡੀ ਗੱਡੀ ਨੂੰ ਕੀ ਲੱਗਦਾ?
ਸਰ, ਉਹ ਰਾਤ ਦਾ ਸਮਾਂ ਸੀ, ਸਾਨੂੰ ਪਤਾ ਹੀ ਨਹੀਂ ਲੱਗਾ ਉਹਦਾ ਵੀ ਕੀ ਬਣਿਆ ਪਿੱਛੋਂ।
ਹੂੰ ਹੂੰ। ਤੇ ਸਰ, ਜਦੋਂ ਗੱਡੀ ਪਲਟੀ ਫਿਰ ਤੂੰ ਖੁਦ ਆਪ ਨਿਕਲੇ ਜਾਂ ਤੁਹਾਨੂੰ ਕੱਢਿਆ ਗਿਆ?
ਨਹੀਂ ਸਰ, ਆਪ ਨਿਕਲੇ ਅਸੀਂ।
ਉਹ ਜਿਹੜਾ ਸਕਾਰਪੀਓ ਸਵਾਰ ਸੀ, ਉਹ ਤੁਹਾਨੂੰ ਉਹਨਾਂ ਦਾ ਹੁਲੀਆ ਕਿਵੇਂ ਦਾ ਲੱਗਦਾ ਸੀ ਕਿ ਕੀ ਸੀ?
ਸਰ, ਉਹ ਬੰਦੇ ਜਿਸ ਤਰ੍ਹਾਂ ਵੀ ਅਣਪਛਾਤੇ ਜਿਹੇ ਲੱਗਦੇ ਸੀ, ਕੋਈ ਏਡੇ ਮੈਨੂੰ ਜਾਣਕਾਰੀ ਨਹੀਂ ਉਹਨਾਂ ਦੀ ਵੀ ਮੈਂ ਕੋਈ ਪਛਾਣ ਸਕਾਂ ਉਹਨਾਂ ਨੂੰ, ਪਰ ਉਹ ਬੰਦੇ ਇੱਦਾਂ ਦੇ ਸੀ ਵੀ ਉਹ ਬਦਮਾਸ਼ ਟਾਈਪ ਜਿਹੇ ਬੰਦੇ ਸੀ ਜਿਸ ਤਰ੍ਹਾਂ ਮੰਨ ਲਓ। ਹਾਂ, ਵੈਪਨ ਉਹਨਾਂ ਕੋਲ ਹੈਗੇ ਸੀਗੇ, ਹਾਂਜੀ।
ਹੂੰ, ਤੁਸੀਂ
ਆਹੋ, ਚੌਂਕੀ ਇੰਚਾਰਜ ਸਾਹਿਬ ਨੂੰ ਮੈਂ ਉਸੇ ਵੇਲੇ ਫੋਨ ਕੀਤਾ ਨਿਕਲ ਕੇ, ਉਹ ਉਸੇ ਵੇਲੇ ਮੇਰੇ ਕੋਲ ਦਸਾਂ ਮਿੰਟਾਂ 'ਚ ਹੀ ਉਹ ਮੇਰੇ ਕੋਲ ਪਹੁੰਚੇ ਆ ਅਤੇ ਉਹਨਾਂ ਫਿਰ ਸਾਨੂੰ ਪਾਣੀ ਵੀ ਲੈ ਕੇ ਗਏ ਨਾਲ ਗੱਡੀ 'ਚ, ਉਹਨਾਂ ਪਾਣੀ ਪਿਆ, ਫਿਰ ਪਿੰਡ ਫੋਨ ਕਰਤਾ, ਪਿੰਡੋਂ ਵੀ ਬੰਦੇ ਫਿਰ ਕਾਫੀ ਸਾਡੇ ਚਲ ਗਏ।
ਹੂੰ ਹੂੰ।
ਫਿਰ ਉੱਥੇ ਚਲੋ ਸਾਨੂੰ ਲੈ ਗਏ ਹੋਸਪਿਟਲ, ਮਾੜਾ ਮੋਟਾ ਚਲੋ ਜੋ ਟਰੀਟਮੈਂਟ ਸੀ ਹਸਪਤਾਲ ਕਰਵਾਇਆ।
ਤੇ ਹੁਣ ਮੌਕੇ ਤੇ ਡੀਐਸਪੀ ਸਾਹਿਬ ਹੂੰ, ਮੌਕੇ ਤੇ ਡੀਐਸਪੀ ਆਏ ਸੀ, ਹੁਣ ਘਰੇ ਹੋ ਕੇ ਗਏ ਨੇ।
ਹੁਣ ਘਰ ਆਣ ਕੇ। ਹਾਂਜੀ, ਉਹ ਉਹ ਕਹਿੰਦੇ ਵਿਸ਼ਵਾਸ ਦਵਾ ਕੇ ਗਏ, ਕਹਿੰਦੇ ਕੋਈ ਨਹੀਂ ਕਾਰਵਾਈ ਹੋਏਗੀ, ਆਪਾਂ ਜਾਂਚ ਕਰਦੇ ਹਾਂ, ਕੋਈ ਗੱਲ ਨਹੀਂ।
ਸਰ, ਜਿਵੇਂ ਤੁਹਾਡੇ ਨਾਲ ਵਾਕਿਆ ਵਾਕਿਆ ਜਾਂ ਹੋਰ ਵੀ ਕੋਈ ਆਮ ਇਨਸਾਨ ਜਾਏਗਾ ਤਾਂ ਫਿਰ ਇਹਦਾ ਮਤਲਬ ਕਿ ਲੋਕਾਂ ਦੇ ਵਿੱਚ ਬਹੁਤ ਦਹਿਸ਼ਤ ਵਾਲਾ ਮਾਹੌਲ ਹੈ ਜੀ।
ਹਾਂਜੀ ਸਰ, ਹੈ ਤਾਂ ਔਖਾ, ਸਾਡੇ ਬਾਰਡਰ ਦਾ ਏਰੀਆ ਜਿਹੜਾ ਇਹ ਤਾਂ ਬਿਲਕੁਲ ਹੀ ਖਤਰੇ 'ਚ ਹੋ ਗਿਆ ਵੀ ਰਾਤ ਅਸੀਂ ਜਾ ਨਹੀਂ ਸਕਦੇ ਕਿਤੇ।
ਔਖਾ ਹੋ ਗਿਆ ਕੰਮ।
ਤੇ ਹਮ,
ਪਰ ਪਰਮਾਤਮਾ ਅੱਗੇ ਜਾਨ ਬਚ ਗਈ ਸਾਡੀ, ਇਹੋ ਅਰਦਾਸ ਕਰਦੇ ਹਾਂ ਵੀ ਚਲੋ ਪਰਮਾਤਮਾ ਨੇ ਸਾਨੂੰ ਬਚਾ ਲਿਆ।
ਹੁਣ ਕੀ ਮੰਗ ਕੀ ਕਰ
ਗੱਡੀ ਪਲਟੀ ਸੀ, ਉਹਦੇ 'ਚ ਕੁਛ ਵੀ ਹੋ ਸਕਦਾ।
ਕੀ ਮੰਗ ਕੀ ਕਰਦੇ ਆਪਾਂ ਜੀ ਪ੍ਰਸ਼ਾਸਨ ਤੋਂ?
ਮੰਗ ਸਰ ਇਹੋ ਹੀ ਆ ਵੀ ਹੁਣ ਜੇ ਕਿਸੇ ਨੂੰ ਪਛਾਣਦੇ ਹੋਈਏ, ਅਸੀਂ ਕਿਸੇ ਦਾ ਨਾਂ ਲੈ ਦਈਏ ਹੈ ਨਾ। ਜਦੋਂ ਅਸੀਂ ਉਹ ਬੰਦਿਆਂ ਨੂੰ ਜਾਣਦੇ ਨਹੀਂ ਗੇ, ਜਿਹੜੇ ਬੰਦੇ ਸੀ, ਅਸੀਂ ਕਿਸੇ ਦਾ ਨਾਂ ਨਹੀਂ ਲੈ ਸਕਦੇ ਹੈ ਨਾ। ਹੁਣ ਸਾਨੂੰ ਅਣਪਛਾਤੇ ਆਪੇ ਪ੍ਰਸ਼ਾਸਨ ਕਾਰਵਾਈ ਕਰੂਗਾ ਜੋ ਹੋਊ।